ਪੰਜਾਬੀਓ, ਭਾਈ Amritpal Singh ਨੂੰ ਲੈ ਕੇ ਜਿਹੜੀ ਕਿ ਅੱਜ ਖਬਰ ਆ ਰਹੀ ਹੈ, ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰ ਜ਼ਿਕਰ ਕੀਤਾ ਸੀ ਵੀ ਮੇਰੇ ਜ਼ਿਹਨ ਦੇ ਵਿੱਚ ਜਿਹੜੀ ਗੱਲ ਚੱਲ ਰਹੀ ਸੀ, ਜਿਹੜੀ ਮੈਂ ਬਹੁਤ ਵਾਰ ਤੁਹਾਨੂੰ ਕਈ ਵੀਡੀਓ ਦੇ ਵਿੱਚ ਤੁਸੀਂ ਮੈਨੂੰ ਵੇਖਿਆ ਹੋਣਾ ਇਸ ਗੱਲ ਦਾ ਜ਼ਿਕਰ ਕਰਦੇ ਨੂੰ। ਬਹੁਤ ਵੱਡੀ ਅਪਡੇਟ ਇਹੀ ਹੈ ਵੀ ਜਿਵੇਂ ਰਾਤ ਦੀ ਗੱਲ ਹੈ, ਭਾਈ ਅੰਮ੍ਰਿਤਪਾਲ ਦੇ ਨਾਲ ਜਿਹੜੇ ਕਿ ਸਰਕਾਰ ਇਸ ਗੰਦੀ ਨੇ ਭੇਜੇ ਬੰਦੇ, ਪਹਿਲਾਂ ਭੇਜਿਆ ਸੀ ਇੱਕ ਬੰਦਾ ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਇਹਨਾਂ ਨੇ ਦੋ ਬੰਦੇ ਭੇਜੇ। ਉਹਨਾਂ ਦੋ ਬੰਦਿਆਂ ਦੇ ਕਾਰਨ ਜਿਹੜੀ ਰਾਤ ਗੱਲਬਾਤ ਹੋਈ ਹੈ Dibrugarh ਜੇਲ੍ਹ ਦੇ ਵਿੱਚ, ਉਹਦੇ ਬਾਰੇ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡੀ ਯਾਨੀ ਇੱਕ ਸਨਸਨੀ ਫੈਲਣ ਵਾਲੀ ਗੱਲ ਹੈ, ਬੜੀ ਹੀ ਮਤਲਬ ਮੰਦਭਾਗੀ ਗੱਲ ਹੈ। ਪਰ ਮੈਂ ਤੁਹਾਨੂੰ ਪਹਿਲੇ ਹੀ ਸਟੈਪ ਦੇ ਉੱਤੇ ਜਿਹੜੀ ਕਿ ਗੱਲ ਕਹਿਣਾ ਹੁੰਦਾ ਵੀ ਭਾਈ ਆਪਣੇ ਹਰ ਇੱਕ ਬੰਦੇ ਦੇ ਕੋਲ ਇਹ ਮੈਸੇਜ ਜ਼ਰੂਰ ਜਾਣਾ ਚਾਹੀਦਾ ਕਿ ਜਿਹੜੀ ਗੰਦੀ ਸਰਕਾਰ ਨੇ ਚਾਲ ਚੱਲੀ ਹੈ ਭਾਈ ਸਾਹਿਬ ਦੇ ਨਾਲ ਰਾਤ ਨੂੰ, ਉਹ ਨਸ਼ੇੜੀਆਂ ਬੰਦਿਆਂ ਨੇ ਰਾਤ ਭਾਈ ਸਾਹਿਬ ਦੇ ਉੱਤੇ ਜਿਹੜਾ ਕਿ ਹਮਲਾ ਕੀਤਾ, ਭਾਈ ਅੰਮ੍ਰਿਤਪਾਲ ਸਿੰਘ ਤੇ ਨਸ਼ੇੜੀ ਬੰਦਿਆਂ ਦੁਆਰਾ ਹਮਲਾ ਕੀਤਾ ਗਿਆ, ਤਾਂ ਉਸ ਤੋਂ ਬਾਅਦ ਕਿਹਾ ਵੀ ਪ੍ਰਸ਼ਾਸਨ ਹੈ ਜਿਹੜਾ, ਪ੍ਰਸ਼ਾਸਨ ਦੇ ਭਾਅ ਦੀ ਬਣ ਗਈ ਜਿਹੜਾ ਕਿ Dibrugarh ਦਾ ਪ੍ਰਸ਼ਾਸਨ ਹੈ। ਪਰ ਹੁਣ ਤੁਸੀਂ ਇੱਕ ਗੱਲ ਦਾ ਹਿਸਾਬ ਲਾਓ ਵੀ ਇਹ ਗੱਲ ਸੱਚ ਆ ਜਾਂ ਝੂਠ ਹੈ। ਮੈਂ ਕਈ ਵਾਰ ਸ਼ੰਕਾ ਕੀਤੀ ਹੈ ਤੁਹਾਡੇ ਦੇ ਨਾਲ ਵੀ ਭਾਈ ਸਾਹਿਬ ਖੁਦ ਭਾਈ ਸਾਹਿਬ ਦੇ ਪਿਤਾ ਜੀ ਨੇ ਯਾਨੀ ਕਿ ਬਾਪੂ ਤਰਸੇਮ ਸਿੰਘ ਜੀ ਨੇ ਵੀ ਕਿਹਾ ਵੀ ਇਹਨਾਂ ਦੇ ਨਾਲ ਕੋਈ ਨਾ ਕੋਈ ਗੱਲਬਾਤ ਹੋ ਸਕਦੀ ਹੈ, ਸਾਨੂੰ ਆਸ਼ੰਕਾ ਚੌਵੀ ਘੰਟੇ ਬਣੀ ਰਹਿੰਦੀ ਹੈ। ਆਪਾਂ ਨੂੰ ਵੀ ਪਤਾ ਵੀ ਗੰਦੀ ਸਰਕਾਰ ਨੇ ਕੋਈ ਵੀ ਆਰਡਰ ਦੇ ਦਿੱਤੇ ਹੋਣੇ ਆ, ਰਾਤ ਨੂੰ ਜੋ ਮਰਜ਼ੀ ਕਰਵਾ ਸਕਦੇ ਆ। ਸਾਡੀ ਸਟੇਟ ਤੋਂ ਬਹੁਤ ਦੂਰ ਅਸਾਮ ਦੀ ਇੱਕ ਜੇਲ੍ਹ ਦੇ ਵਿੱਚ ਸਾਡਾ ਭਰਾ ਬੰਦ ਹੈ, ਤਾਂ ਉਹਦੇ ਨਾਲ ਜਿਹੜੀ ਰਾਤ ਗੱਲਬਾਤ ਦੱਸੀ ਜਾ ਰਹੀ ਹੈ, ਉਹ ਇੱਕ ਜਿਹੜਾ ਕਿ ਚੈਨਲ ਹੈ ਮੀਡੀਆ ਦਾ, ਉਹਨਾਂ ਦੇ ਦੁਆਰਾ ਬਹੁਤ ਵੱਡੀ ਅਪਡੇਟ ਜਿਹੜੀ ਇਹ ਦਿੱਤੀ ਜਾ ਰਹੀ ਹੈ। ਪਰ ਮੇਰਾ ਮੇਰਾ ਜਿਹੜਾ ਆਪਣਾ ਜ਼ਮੀਰ ਆ ਪੰਜਾਬੀਓ, ਉਹ ਕਦੇ ਨਹੀਂ ਮੰਨਦਾ ਵੀ ਸਾਡੇ ਭਰਾ ਨੂੰ ਯਾਰ ਕੁਛ ਹੋਵੇ, ਕਿਉਂਕਿ ਭਾਈ ਅੰਮ੍ਰਿਤਪਾਲ ਦੇ ਨਾਲ ਬਹੁਤ ਵੱਡੀ ਯਾਨੀ ਕਹਿ ਸਕਦੇ ਹਾਂ ਸੰਖਿਆ ਦੇ ਵਿੱਚ ਆਪਣੇ ਲੋਕਾਂ ਦੀਆਂ ਜਿਹੜੀਆਂ ਦੁਆਵਾਂ ਨੇ ਉਹ ਬਹੁਤ ਜ਼ਿਆਦਾ ਕੰਮ ਕਰਦੀਆਂ ਨੇ, ਕਿਉਂਕਿ ਉਹ ਪਰਮਾਤਮਾ ਦੀਆਂ ਜਿਹੜੀਆਂ ਕਿ ਰੂਹਾਂ ਨੇ, ਉਹਨਾਂ ਦੀਆਂ ਦੁਆਵਾਂ ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਚਾ ਕੇ ਰੱਖਣਗੀਆਂ। ਮੈਨੂੰ ਤਾਂ ਇਹੀ ਉਮੀਦ ਆ ਵੀ ਭਾਈ ਸਾਹਿਬ ਸਹੀ ਹੋਣ, ਪਰ ਜਿਹੜੀ ਇਹ ਨਿਊਜ਼ ਚੈਨਲਾਂ ਦੇ ਦੁਆਰਾ ਖਬਰ ਆਈ ਹੈ ਇਸ ਖਬਰ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ, ਕਿਉਂਕਿ ਰਾਤ ਦਾ ਸਮਾਂ ਹੋਵੇ ਤੇ ਭਾਈ ਸਾਹਿਬ ਇੰਨੀ ਦੂਰ ਹੋਣ Dibrugarh ਦੇ ਵਿੱਚ ਤੇ ਸਰਕਾਰ ਦੇ ਦੁਆਰਾ ਭੇਜੇ ਹੋਏ ਬੰਦੇ ਭਾਈ ਸਾਹਿਬ ਦੇ ਉੱਤੇ ਹਮਲਾ ਕਰਨ, ਕੀ ਇਹ ਗੱਲ ਝੂਠ ਲੱਗਦੀ ਹੈ ਜਾਂ ਸੱਚ ਲੱਗਦੀ ਹੈ? ਇਹਦਾ ਫੈਸਲਾ ਹੈ ਕੀ ਹੈ? ਗੱਲ ਇਹ ਹੈ ਵੀ ਜਿਹੜੇ ਚੈਨਲ ਨੇ ਇਹ ਵਿਖਾਇਆ, ਮੈਂ ਤੁਹਾਨੂੰ ਉਹ ਚੈਨਲ ਵੀ ਵਿਖਾ ਸਕਦਾ, ਕਿਉਂਕਿ ਇੱਕ ਮਿੰਟ ਦੇ ਲਈ ਮੈਂ ਸਮਾਂ ਚਾਹੂੰਗਾ, ਤੁਸੀਂ ਸਾਰੇ ਜਣੇ ਇਸ ਖਬਰ ਨੂੰ ਸੁਣੋ ਤੇ ਤੁਸੀਂ ਫੈਸਲਾ ਦੇਣਾ ਵੀ ਇਹ ਗੱਲ ਸੱਚ ਹੈ ਜਾਂ ਝੂਠ ਹੈ। ਇੱਕ ਮਿੰਟ ਦਾ ਸਮਾਂ ਲਊਂਗਾ ਪੰਜਾਬੀ, ਉਸ ਤੋਂ ਬਾਅਦ ਤੁਸੀਂ ਆਪਣੀ ਰਾਏ ਦੇਣਾ ਜ਼ਰੂਰ। ਆਹ ਸੁਣੋ ਪੰਜਾਬੀ, ਹੁਣ ਮੈਂ ਤੁਹਾਨੂੰ ਸੁਣਾਉਣ ਲੱਗ ਰਿਹਾ ਇਹ ਗੱਲਬਾਤ ਸਾਰੀ।
ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਗੁਰੂ ਮਹਾਰਾਜ ਕਿਰਪਾ ਕਰੇ। ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਅਸਾਮ ਦੀ Dibrugarh ਜੇਲ੍ਹ ਦੇ ਵਿੱਚੋਂ। ਉਹੀ ਅਸਾਮ ਦੀ Dibrugarh ਜੇਲ੍ਹ ਜਿੱਥੇ ਭਾਈ ਸਾਹਿਬ ਭਾਈ Amritpal Singh ਬੰਦ ਨੇ। ਕਿ ਸਾਧ ਸੰਗਤ ਜੀ, ਅੱਧੀ ਰਾਤ ਨੂੰ ਨਸ਼ੇੜੀਆਂ ਨੇ ਪਾਇਆ ਭਾਈ Amritpal Singh ਨੂੰ ਘੇਰਾ ਤੇ ਮੌਕੇ ਤੇ ਪੈ ਗਿਆ ਖਲਾਰਾ, ਤੇ ਇਹ ਸਭ ਕੁਝ ਦੇਖ ਕੇ ਪ੍ਰਸ਼ਾਸਨ ਦੇ ਵੀ ਹੱਥਾਂ ਪੈਰਾਂ ਦੀ ਪੈ ਗਈ। ਮੌਕੇ ਦੀ ਵੀਡੀਓ ਜੇਕਰ ਤੁਸੀਂ ਵੀ ਦੇਖੋਗੇ ਤਾਂ ਤੁਹਾਡੇ ਵੀ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ। ਸਾਧ ਸੰਗਤ ਜੀ, ਦੱਸ ਦਈਏ ਕਿ ਐਡੀ ਵੱਡੀ ਸਿਕਿਉਰ ਜੇਲ੍ਹ, ਜਿਹੜੀ ਜੇਲ੍ਹ ਦੇ ਵਿੱਚ ਭਾਈ ਸਾਹਿਬ ਭਾਈ Amritpal Singh ਨੂੰ ਰੱਖਿਆ ਹੋਇਆ ਹੈ, ਇਹ ਸਾਧ ਸੰਗਤ ਜੀ ਇਕੱਲੀ ਇੰਡੀਆ ਦੀ ਨਹੀਂ, ਪੂਰੇ ਵਰਲਡ ਦੇ ਵਿੱਚ ਪੰਜਵੇਂ ਨੰਬਰ ਤੇ ਜੇਲ੍ਹ ਆਉਂਦੀ ਹੈ ਅਸਾਮ ਦੀ Dibrugarh ਜੇਲ੍ਹ, ਕਿਉਂਕਿ ਇੱਥੇ ਬਿਨਾਂ
ਹੁਣ ਤੁਸੀਂ ਦੱਸੋ ਕਿ ਇਹ ਗੱਲ ਤੁਹਾਨੂੰ ਕਿਵੇਂ ਲੱਗਦੀ ਹੈ, ਕਿਉਂਕਿ ਜੇਕਰ ਤੁਸੀਂ ਇਹ ਸੋਚਦੇ ਹੋ ਵੀ ਅਸੀਂ ਇਸ ਗੱਲ ਨੂੰ ਝੂਠ ਸਮਝ ਲਈਏ, ਇਹ ਵੀ ਗਲਤੀ ਹੋ ਸਕਦੀ ਹੈ, ਕਿਉਂਕਿ ਜਿਹੜੀ ਗੱਲਬਾਤ ਹੈ ਇਹ ਸਾਫ਼ ਆਪਾਂ ਨੂੰ ਸਾਰੇ ਲੋਕਾਂ ਨੂੰ ਪਤਾ ਹੈ ਵੀ ਭਾਈ ਸਾਹਿਬ ਦੇ ਨਾਲ ਇਹ ਗੱਲਬਾਤ ਜਿਹੜੀ ਕਿ ਹੋ ਵੀ ਸਕਦੀ ਹੈ, ਕਿਉਂਕਿ ਇੱਕ ਫੇਕ ਨਿਊਜ਼ ਦੇ ਝਾਂਸੇ ਦੇ ਵਿੱਚ ਆਪਾਂ ਆ ਕੇ ਇਹ ਸਮਝ ਲਈਏ ਕਿ ਸਾਡੇ ਬੰਦੇ ਨੂੰ ਕੁਝ ਨਹੀਂ ਹੋ ਸਕਦਾ, ਇਹ ਵੀ ਕਿਤੇ ਨਾ ਕਿਤੇ ਗਲਤੀ ਹੋ ਸਕਦੀ ਹੈ। ਕਿਉਂਕਿ ਜਦੋਂ ਕਿ ਭਾਈ ਸਾਹਿਬ ਦੇ ਪਿਤਾ ਜੀ ਨੇ ਵੀ ਬਿਆਨ ਦੇ ਦਿੱਤੇ ਵੀ ਸਾਡੇ ਪੁੱਤਰ ਦੇ ਨਾਲ, ਭਾਈ Amritpal Singh ਦੇ ਨਾਲ ਕੁਝ ਵੀ ਹੋ ਸਕਦਾ ਹੈ। Dibrugarh ਦੇ ਵਿੱਚ ਬਹੁਤ ਮੀਲੋਂ ਮੀਲ ਆਪਣੇ ਪੰਜਾਬ ਦੇ ਵਿੱਚੋਂ ਦੂਰ ਹੈ ਸਾਡਾ ਯੋਧਾ, ਤਾਂ ਫਿਰ ਤੁਸੀਂ ਹੁਣ ਇਸ ਗੱਲ ਨੂੰ ਮੇਰੇ ਖਿਆਲ ਦੇ ਹਿਸਾਬ ਨਾਲ ਝੂਠ ਨਹੀਂ ਸਮਝਣਾ ਬਾਈ, ਕਿਉਂਕਿ ਇਹ ਗੱਲ ਸਾਡੇ ਇੱਕ ਆਮ ਬੰਦੇ ਨਾਲ ਨਹੀਂ, ਸਾਡੀ ਕੌਮ ਦਾ ਜਿਹਦੇ ਉੱਤੇ ਵਿਸ਼ਵਾਸ ਟਿਕ ਚੁੱਕਿਆ ਹੈ, ਉਸ ਬੰਦੇ ਦੇ ਨਾਲ ਜੁੜੀ ਹੈ, ਉਸ ਯੋਧੇ ਦੇ ਨਾਲ ਜੁੜੀ ਹੈ।
ਸਾਡਾ ਬੱਚਾ ਬੱਚਾ ਭਾਈ ਅੰਮ੍ਰਿਤਪਾਲ ਸਿੰਘ ਤੇ ਵਿਸ਼ਵਾਸ ਕਰਨ ਲੱਗ ਚੁੱਕਿਆ, ਤਾਂ ਉਸ ਬੰਦੇ ਦੇ ਲਈ ਜੇ ਕੋਈ ਖਬਰ ਆਉਂਦੀ ਹੈ, ਚਾਹੇ ਉਹ ਝੂਠੀ ਕਿਉਂ ਨਾ ਹੋਵੇ, ਪਰ ਸਾਡੇ ਪੰਜਾਬ ਦੇ ਵਿੱਚ ਪੂਰੀ ਹਲਚਲ ਪੈਦਾ ਹੋ ਜਾਂਦੀ ਹੈ। ਜਿਹੜਾ ਕਿ ਹੁਣ ਤੁਹਾਨੂੰ ਮੈਂ ਦਿਖਾਇਆ ਸੁਣਾਇਆ ਵੀ ਹੈ ਵੀ ਇਹ ਜਿਹੜੇ ਚੈਨਲ ਨੇ ਇਹ ਗੱਲ ਕਹੀ ਹੈ, ਕਿਤੇ ਨਾ ਕਿਤੇ ਕੋਈ ਜੇ ਨਹੀਂ ਸੌ ਪਰਸੈਂਟ ਤਾਂ ਮਾੜੀ ਮੋਟੀ ਸੱਚਾਈ ਇਹ ਵੀ ਹੈ, ਜਿਹੜਾ ਕਿ ਆਪਾਂ ਸਾਰੇ ਹੀ ਜਾਣਦੇ ਹੋ ਕਿ ਜਿਵੇਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਕੋਲ ਇਸ ਗੰਦੀ ਸਰਕਾਰ ਨੇ ਭੇਜਿਆ ਇੱਕ ਨਸ਼ੇੜੀ ਬੰਦਾ, ਜਿਹੜਾ ਕਿ ਨਸ਼ਾ ਤਸਕਰ ਵੀ ਸੀ। ਉਸ ਤੋਂ ਬਾਅਦ ਫੇਰ ਖਬਰ ਆਈ, ਕਹਿੰਦੇ ਵੀ ਦੋ ਹੋਰ ਭੇਜ ਦਿੱਤੇ ਗਏ ਨੇ। ਹੁਣ ਤੁਸੀਂ ਦੱਸੋ ਵੀ ਇਹਦੇ ਵਿੱਚ ਗਲਤ ਕਿਵੇਂ ਹੋ ਸਕਦੀ ਹੈ ਗੱਲ? ਆਸ਼ੰਕਾ ਜਤਾਈ ਜਾ ਰਹੀ ਹੈ, ਪਰ ਹਲੇ ਤੱਕ ਯਾਨੀ ਪੂਰਾ ਖੁਲਾਸੇ ਵਾਲੀ ਗੱਲ ਨਹੀਂ ਹੈਗੀ। ਆਸ਼ੰਕਾ ਹੈਗੀ ਹੈ ਵੀ ਇਹ ਜਿਹੜੀ ਗੰਦੀ ਸਰਕਾਰ ਹੈ ਇਹ ਕੁਝ ਵੀ ਕਰਵਾ ਸਕਦੀ ਹੈ, ਕਿਉਂਕਿ ਸੱਤਾ ਦੇ ਵਿੱਚ ਹੈ, ਬੰਦਾ ਆਪਣਾ ਬੰਦੀ ਬਣਾਇਆ ਹੋਇਆ, ਉਹਦੀ ਕੋਈ ਉੱਥੇ ਫਾਲ ਨਹੀਂ ਪੁੱਗ ਸਕਦੀ, ਕਿਉਂਕਿ ਸਾਰੇ ਹੀ ਜਾਣਦੇ ਹੋ ਵੀ ਜਿਹੜੇ ਹਿਸਾਬ ਦੇ ਨਾਲ ਇਹਨਾਂ ਨੇ ਆਪਦੀ ਮਰਜ਼ੀ ਦੇ ਨਾਲ ਐਨਐਸਏ ਥੱਪ ਕੇ ਸਾਡੇ ਪੰਜਾਬ ਦੇ ਉਸ ਯੋਧੇ ਨੂੰ ਅੰਦਰ ਰੱਖਿਆ ਜਿਹਨੇ ਪੰਜਾਬ ਬਚਾਉਣਾ ਸੀ। ਅੱਜ ਪੰਜਾਬ ਦੀ ਬਰਬਾਦੀ ਉਹਦੀ ਗੈਰ ਹਾਜ਼ਰੀ ਦੇ ਵਿੱਚ ਜਿਹੜੀ ਇਹ ਕਰ ਰਹੇ ਨੇ, ਇਹ ਨਹੀਂ ਹੋਣੀ ਸੀ। ਫਿਰ ਜਿਵੇਂ ਹੁਣ ਚਿੱਟੇ ਲਾ ਲਾ ਕੇ ਲੋਕਾਂ ਦੇ ਜਵਾਕ ਮਰੀ ਜਾਂਦੇ ਨੇ, ਮਾਵਾਂ ਦੇ ਪੁੱਤ ਉਜੜੀ ਜਾਂਦੇ ਆ, ਕੁੱਖਾਂ ਉੱਜੜ ਜਾਂਦੀਆਂ ਨੇ, ਭੈਣਾਂ ਰੰਡੀਆਂ ਹੋ ਜਾਂਦੀਆਂ ਨੇ, ਤਾਂ ਇਹ ਸਾਰਾ ਕੁਝ ਦੇਖਣ ਨੂੰ ਨਹੀਂ ਮਿਲਣਾ ਸੀ, ਕਿਉਂਕਿ ਉਹਨਾਂ ਨੇ ਤਾਰਾ ਕੱਸ ਦੇਣਾ ਸੀ। ਪਰ ਨਹੀਂ, ਇਹਨਾਂ ਨੇ ਨਹੀਂ, ਇਹ ਇਸ ਖੁਦ ਆਪ ਲਿਆ ਲਿਆ ਵੇਚਦੇ ਆ ਯਾਰ। ਪਰ ਹੁਣ ਮੇਰੀ ਆਖਰੀ ਤੇ ਅਪੀਲ ਉਹੀ ਹੁੰਦੀ ਹੈ ਵੀ ਭਰਾ ਬਣ ਕੇ ਮੇਰੀ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਲੋਕਾਂ ਦੇ ਵਿੱਚ ਇਸ ਗੰਦੀ ਸਰਕਾਰ ਪ੍ਰਤੀ ਮੈਸੇਜ ਜਾਵੇ ਤੇ ਆਪਣੇ ਲੋਕਾਂ ਦੇ ਵਿੱਚ ਇੰਨਾ ਕੁ ਜਜ਼ਬਾ ਪੈਦਾ ਰਵੇ ਕਿ ਸਾਡੇ ਪੰਜਾਬ ਦੇ ਭਰਾ ਅੱਜ ਵੀ ਭਰਾ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਬੋਲ ਰਹੇ ਨੇ। ਫੇਰ ਹੀ ਬੰਦੇ ਦਾ ਜਜ਼ਬਾ ਕਾਇਮ ਰਹਿੰਦਾ ਤੇ ਬੋਲਣ ਦੀ ਜੁਰਤ ਰਹਿੰਦੀ ਹੈ। ਪੰਜਾਬੀਓ, ਜਿਹੜਾ ਕੋਈ ਨਵਾਂ ਭੈਣ ਭਰਾ ਚੈਨਲ ਤੇ ਹੁੰਦਾ ਉਹ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਧੰਨਵਾਦ ਜੀ, ਅਗਲੀ ਵੀਡੀਓ ਦੇ ਵਿੱਚ ਮਿਲਦੇ ਆ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ।